ਸਾਉਣ ਦਾ ਮਹੀਨਾ ਚੱਲ ਰਿਹਾ ਹੈ ਤੇ ਵੱਖ-ਵੱਖ ਥਾਵਾਂ ਤੇ ਲੁਧਿਆਣੇ ਸ਼ਹਿਰ ਵਿੱਚ ਤੀਆਂ ਦੀਆਂ ਰੌਣਕਾਂ ਵੇਖਣ ਨੂੰ ਮਿਲ ਰਹੀਆਂ ਨੇ। ਵੱਖ-ਵੱਖ ਥਾਵਾਂ ਤੇ ਮਹਿਲਾਵਾਂ ਵੱਲੋਂ ਤੀਆਂ ਦੇ ਮੇਲੇ ਲਾਏ ਜਾ ਰਹੇ ਨੇ ਅਤੇ ਇੱਕ ਦੂਜੇ ਦੇ ਨਾਲ ਨੱਚ ਟੱਪ ਕੇ ਆਪਣੇ ਚਾਅ ਪੂਰੇ ਕੀਤੇ ਜਾ ਰਹੇ ਨੇ। ਸੋ ਲੁਧਿਆਣੇ ਸ਼ਹਿਰ ਵਿੱਚ ਇਕੱਠੀਆਂ ਹੋਈਆਂ ਮਹਿਲਾਵਾਂ ਨੇ ਦੇਖੋ ਕਿੰਜ ਤੀਆਂ ਦਾ ਤਿਉਹਾਰ ਮਨਾਇਆ। Ludhiana Live ਲਈ ਸੰਜੇ ਸੇਤੀਆ ਦੀ ਰਿਪੋਰਟ।
ਸਾਨੂੰ ਗਿੱਧੇ ਭੰਗੜੇ ਪਾ ਕੇ ਤਾਂ ਸਭ ਨੂੰ ਹੀ ਮਜ਼ਾ ਆਉਂਦਾ। ਹਾਂਜੀ ਹਾਂਜੀ, ਜ਼ਰੂਰ, ਕਿਉਂ ਨਹੀਂ ਕਰਵਾਉਣੇ ਚਾਹੀਦੇ ਆ। ਹਾਂਜੀ, ਪੰਜਾਬ ਦੇ ਵਿੱਚ ਇੱਦਾਂ ਦੇ ਸਭ ਸਾਰੇ ਸੱਭਿਆਚਾਰ ਹੋਣਾ ਚਾਹੀਦਾ ਹੈ। ਇੱਦਾਂ ਇੱਦਾਂ ਕਰਨਾ ਜ਼ਰੂਰੀ ਹੈ।
है। बस मैम ने की किट्टी में इवेंट किया था तीज का, तो हमें बड़ा अच्छा लग रहा है यहाँ पे आके। बहुत हमने इंजॉय किया यहाँ पे आके, गेम्स है, फन है, अपना पंजाबी कल्चर हम लेके आए, बड़ा अच्छा लग रहा है। नेक्स्ट टाइम भी हम इससे बढ़िया और करेंगे। इस साल तो बहुत ही अच्छा लग रहा है, हमको तीन चार साल हो गए करते को, इस साल बहुत अच्छा लग रहा है। एंड पंजाबी कल्चर में आए हैं सारे, सबने इंजॉय किया, भंगड़ा पाया, गिद्दा पाया, पंजाबी कल्चर के साथ आए। ਹਾਂਜੀ ਹਾਂਜੀ, ਭੁੱਲਦੇ ਜਾ ਰਹੇ ਆ, ਬਟ ਸਾਨੂੰ ਤਾਂ ਇਹੀ ਹੈ ਕਿ ਆਪਣਾ ਆਪਣਾ ਸੱਭਿਆਚਾਰ ਨੂੰ ਅਸੀਂ ਇੱਦਾਂ ਹੀ ਰੱਖੀਏ ਹਰ ਵਾਰ, ਤਾਂ ਹੀ ਅਸੀਂ ਤੀਜ ਦਾ ਇਵੈਂਟ ਕਰਦੇ ਹਾਂ ਹਰ ਸਾਲ। ਸਾਨੂੰ ਬਹੁਤ ਅੱਛਾ ਲੱਗਦਾ ਆਪਣਾ ਤੀਜ ਦਾ ਇਵੈਂਟ ਕਰਕੇ। ਹਾਂਜੀ, ਇਸ ਸਾਲ ਨਹੀਂ ਲਗਾਇਆ, ਬਸ ਬਹੁਤ ਅੱਛਾ ਲੱਗ ਰਿਹਾ ਇੰਜੋਏ ਕਰਕੇ।
ਜੀ ਸਤਿ ਸ਼੍ਰੀ ਅਕਾਲ ਜੀ, ਅ, ਮੇਰਾ ਨਾਮ ਸਵੀਟੀ ਹੁੱਜਾ ਜੀ। ਮੈਂ ਆਪਣੇ ਕ੍ਰਿਪ ਕਿਟ- ਕਿੱਟੀ ਗਰੁੱਪ ਵੱਲੋਂ ਮੈਂ ਸਾਰਿਆਂ ਦਾ ਮਤਲਬ ਸਾਥ ਲੈ ਕੇ ਇਹ ਪ੍ਰੋਗਰਾਮ ਮੈਂ ਕਾਫੀ ਸਾਲਾਂ ਤੋਂ ਸ਼ੁਰੂ ਕੀਤਾ ਹੈ। ਸੱਤ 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 ਅੱਠ ਸਾਲ ਹੋ ਗਏ ਸਾਨੂੰ ਆਪਣੇ ਕਿੱਟੀ ਗਰੁੱਪ ਵੱਲੋਂ ਇਹ ਸਾਰੇ ਮੈਂਬਰਾਂ ਨੂੰ ਜੁਆਇਨ ਕਰਦੇ ਹੋਏ, ਇਕੱਠਾ ਸਾਥ ਲੈਂਦੇ ਹੋਏ ਅਸੀਂ ਇੱਕ ਪੰਜਾਬੀ ਕਲਚਰ ਨੂੰ ਲੈ ਕੇ ਪ੍ਰੋਗਰਾਮ ਸ਼ੁਰੂ ਕੀਤਾ ਹੋਇਆ ਹੈ, ਜਿਹਦੇ ਵਿੱਚ ਮਤਲਬ ਇਹਦੇ ਵਿੱਚ ਮੈਂ ਇਹ ਦੱਸਣਾ ਚਾਹੁੰਦੀ ਹਾਂ, ਜਿਹੜਾ ਇੱਕ ਪੰਜਾਬੀ ਮਾਹੌਲ ਸੀ ਨਾ, ਜਿਹਨੂੰ ਅੱਜ ਕੱਲ੍ਹ ਦੀ ਪੀੜ੍ਹੀ ਇਹ ਭੁੱਲਦੀ ਜਾ ਰਹੀ ਹੈ ਚੀਜ਼ਾਂ ਦੇ ਨੂੰ। ਅਸੀਂ ਮਤਲਬ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ, ਹਰ ਘਰ ਦੇ ਵਿੱਚ ਅੱਜ ਕੱਲ੍ਹ ਹਰ ਔਰਤ ਮਤਲਬ ਹਰ ਬਿਮਾਰੀ ਨੂੰ ਲੈ ਕੇ ਮਤਲਬ ਝੂਲ ਰਹੀ ਹੈ। ਅਸੀਂ ਇਹ ਕਹਿੰਦੇ ਹਾਂ ਕਿ ਸਾਰੀ ਦੁਨੀਆ ਆਪਣੀ ਉੱਠ ਕੇ ਆਏ, ਹਰ ਇੱਕ ਨੂੰ ਇੱਕ ਜੀਉਣ ਦਾ ਇੱਕ ਤਰੀਕਾ ਚਾਹੀਦਾ ਹੈ। ਅਸੀਂ ਕਹਿੰਦੇ ਹਾਂ ਕਿ ਸਾਰੇ ਆਉਣ, ਸਾਡੇ ਵਾਂਗੂ ਆਪਣੇ ਇੱਕ ਪੰਜਾਬੀ ਕਲਚਰ ਨੂੰ ਯਾਦ ਰੱਖਣ। ਆਓ, ਅਸੀਂ ਕਹਿੰਦੇ ਹਾਂ ਸਾਡੇ ਨਾਲ ਸਾਡਾ ਸਾਥ ਦਿਓ ਕਿ ਆਓ, ਜਿਹਦੇ ਵਿੱਚ ਅਸੀਂ ਇਹ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਜਿਹਦੇ ਵਿੱਚ ਸਾਰੇ ਗਿੱਧਾ ਭੰਗੜਾ, ਜਿਨ੍ਹਾਂ ਨੂੰ ਸਾਰੇ ਸਾਰੀ ਸਹੇਲੀਆਂ ਨੂੰ, ਸਾਰੀਆਂ ਔਰਤਾਂ ਨੂੰ ਬਹੁਤ ਜ਼ਿਆਦਾ ਮਤਲਬ ਖੁਸ਼ ਕੀਤਾ ਅਸੀਂ, ਮਤਲਬ ਕਿ ਜਿਹਦੇ ਵਿੱਚ ਗੇਮਾਂ ਖਿਲਾਈਆਂ, ਜਾਗੋ ਕੱਢੀ ਹੈ, ਜਿਹਦਾ ਵਿੱਚ ਮੈਨੂੰ ਬੋਲਣਾ ਨਹੀਂ ਆ ਰਿਹਾ।
ਸ਼ਰਮਾ। ਅਸੀਂ ਇੱਕ ਛੋਟਾ ਜਿਹਾ ਕਿੱਟੀ ਗਰੁੱਪ ਬਣਾਇਆ, ਜਿਹਦੇ ਵਿੱਚ ਅਸੀਂ ਪੰਜ ਛੇ ਲੇਡੀਜ਼, ਜਿਵੇਂ ਅ, ਸਵੀਟੀ ਹੁੱਜਾ ਜੀ, ਰੂਪਾਲੀ ਔਰ ਡਾਲੀ, ਰੇਖਾ ਔਰ ਟਿੰਮੀ, ਇਹ ਪੰਜ ਚਾਰ ਪੰਜ, ਅ, ਗੁਰਪ੍ਰੀਤ, ਇਹ ਪੰਜ ਛੇ ਜਾਣਿਆਂ ਨੇ ਅਸੀਂ ਇੱਕ ਮੰਚ ਬੈਠੇ ਸੋਚਿਆ ਕਿਉਂ ਨਾ ਅਸੀਂ ਆ- ਇੱਕ ਛੋਟਾ ਜਿਹਾ ਗਰੁੱਪ ਬਣਾਈਏ, ਜਿਹੜਾ ਕਿ ਅਸੀਂ ਦ- ਤੀਜ ਦਾ ਤਿਉਹਾਰ ਜਿਹੜੀਆਂ ਘਰ ਬੈਠੀਆਂ ਲੇਡੀਜ਼ ਉਹਨਾਂ ਨੂੰ ਵੀ ਅਸੀਂ ਬਾਹਰ ਲੈ ਕੇ ਆਈਏ। ਸੋ ਅਸੀਂ ਸਾਰਿਆਂ ਨੇ ਇੱਕ ਛੋਟਾ ਜਿਹਾ ਮੁਹਿੰਮ ਸ਼ੁਰੂ ਕੀਤਾ ਸੀਗਾ। ਸਾਨੂੰ ਚਾਰ ਸਾਲ ਹੋ ਗਏ ਇਹ ਚੀਜ਼ ਲਾਈਨ 'ਚ। ਪਹਿਲਾਂ ਸਾਡੇ ਨਾਲ ਵੀਹ ਪੱਚੀ ਸੀ, ਅੱਜ ਸਾਡੇ ਨਾਲ ਸੌ ਲੇਡੀਜ਼ ਹੋ ਗਈਆਂ ਔਰ ਸਾਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਅਸੀਂ ਜੋ ਜਿਹੜਾ ਸਾਨੂੰ ਦੇਖਦਾ, ਉਹ ਵੀ ਇਹੀ ਚੀਜ਼ ਚਾਹੁੰਦਾ ਕਿ ਅਸੀਂ ਵੀ ਤੀਜ ਦਾ ਤਿਉਹਾਰ ਮਨਾਉਣ ਚੱਲੀਏ। ਸਾਨੂੰ ਦੇਖ ਕੇ ਆਉਣ ਵਾਲੀ ਪੀੜ੍ਹੀ, ਜਿਹੜੀ ਸਾਡੇ ਬੱਚੇ ਆ, ਉਹ ਵੀ ਦੇਖ ਕੇ ਪੁੱਛਦੇ ਆ, "ਮੰਮਾ, ਇਹ ਕਿਆ ਤਿਉਹਾਰ ਕਿਆ ਹੈ?" ਫਿਰ ਉਹਨਾਂ ਨੂੰ ਅਸੀਂ ਸਾਰਾ ਦੱਸਦੇ ਹਾਂ ਕਿ ਪੁੱਤਰ, ਇਸ ਦਿਨ ਭਰਾ ਪੇਕੇ ਸੰਧੇਰਾ ਲੈ ਕੇ ਜਾਂਦੇ ਆ, ਭੈਣਾਂ ਨੂੰ ਉਡੀਕ ਹੁੰਦੀ ਹੈ। ਸਾਡਾ ਧਰਮ ਨਾਲ ਜੁੜਿਆ ਹੋਇਆ, ਸ਼ਿਵ ਭੋਲੇ ਪਾਰਵਤੀ ਜੀ ਨਾਲ ਇਹ ਤਿਉਹਾਰ ਜੁੜਿਆ ਹੋਇਆ ਤੀਜਾਂ ਦਾ। ਸਾਡੇ ਕਨ੍ਹਈਆ ਜੀ ਦੇ ਨਾਲ ਵੀ ਇਹ ਤਿਉਹਾਰ ਜੁੜਿਆ ਹੋਇਆ, ਰਾਧਾ ਰਾਣੀ ਕਨ੍ਹਈਆ ਜੀ ਨਾਲ। ਔਰ ਸਾਡਾ ਇਹ ਕਲਚਰ ਪੂਰਾ ਸਾਡੇ ਪੰਜਾਬ ਦੇ ਵਿੱਚ ਸਾਨੂੰ ਬੜੀ ਖੁਸ਼ੀ ਪ੍ਰਦਾਨ ਕਰਦਾ ਜਿਸ ਟਾਈਮ ਤੀਜ ਦਾ ਤਿਉਹਾਰ ਆਉਂਦਾ।
ਸਾਨੂੰ ਮੌਕਾ ਮਿਲਦਾ ਹੈ।
ਇਹ ਸਾਡਾ ਮੌਕਾ ਮਿਲਦਾ, ਇਹ ਪ੍ਰੇਮ ਅਤੇ ਭਾਵ ਸਾਰਿਆਂ 'ਚ ਜਗਾਉਣ ਦਾ ਤਿਉਹਾਰ ਹੈ। ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗੀ ਕਿ ਇਸ ਅਸੀਂ ਬੜੇ ਕਰਮਾਂ ਵਾਲੇ ਹਾਂ ਜਿਹੜਾ ਅਸੀਂ ਪੰਜਾਬ ਦੀ ਧਰਤੀ ਵਿੱਚ ਜਨਮ ਲਿੱਤਾ ਵੈ, ਔਰ ਅਸੀਂ ਇਹ ਕਵਾਂਗੇ ਕਿ ਇਸ ਸੁਨਹਿਰੇ ਮੌਕੇ ਨੂੰ ਕੋਈ ਔਰਤ ਨਾ ਛੋੜੇ ਔਰ ਸਾਰੇ ਵੱਧ ਵਧਾ ਕੇ ਸਾਡੇ ਨਾਲ ਇਸ ਹਿੱਸਾ ਲਾਉਣ, ਤਾਂ ਜੋ ਅਸੀਂ ਸਾਰੇ ਤੀਜ ਮਨਾਈਏ, ਖੁਸ਼ਹਾਲੀਆਂ ਸਾਰੇ ਪਾਸੇ ਖਿਲਾਰੀਏ।
ਹਿੱਸਾ ਲਓ, ਹਿੱਸਾ ਲਵਣ ਸਾਡੇ।
Thank you so much. Thank you ਜੀ।
ਹਾਂਜੀ, ਮੇਰਾ ਨਾਮ ਰੂਪਾ ਹੈ। ਅ, ਅਸੀਂ ਕਿੱਟੀ ਮੈਂਬਰ ਹਾਂ ਕਿ ਸਾਰੇ ਅਸੀਂ ਹਰ ਸਾਲ ਅਸੀਂ ਮੈਂਬਰ ਇਕੱਠੇ ਕਰਕੇ ਪੂਰਾ ਇੰਜੋਏ ਕਰਾਉਂਦੇ ਹਾਂ। ਸਾਨੂੰ ਇਹ ਸਾਲ ਦੀ ਬਹੁਤ ਵੇਟ ਹੁੰਦੀ ਹੈ ਕਿ ਕਦੋਂ ਇਹ ਦਿਨ ਆਏ, ਅਸੀਂ ਮਹਿੰਦੀ ਲਵਾਈਏ, ਤਿਆਰੀਆਂ ਕਰੀਏ ਗੇਮਸ ਦੀਆਂ, ਖਾਣਾ ਪੀਣਾ ਸਾਰਾ ਆਪਾਂ ਅਰੇਂਜ ਕਰਦੇ ਹਾਂ ਕਿ ਸਭ ਨੂੰ ਹਰ ਚੀਜ਼ ਦਾ ਮਿਲੇ ਮੌਕਾ। ਅਤੇ ਸਾਨੂੰ ਇਹੀ ਹੈ ਕਿ ਅਸੀਂ ਹਰ ਸਾਲ ਇੱਦਾਂ ਹੀ ਇੰਜੋਏ ਕਰਦੇ ਰਹੀਏ ਔਰ ਸਭ ਨੂੰ ਕਰਾਉਂਦੇ ਰਹੀਏ।
ਗੁਰਪ੍ਰੀਤ ਹੈ। ਅਸੀਂ ਅੱਜ ਤੀਜ ਦਾ ਤਿਉਹਾਰ ਮਨਾਉਣ ਲਈ ਆਏ ਹਾਂ ਤਾਂ ਸਾਨੂੰ ਇਹ ਬਹੁਤ ਵਧੀਆ ਲੱਗ ਰਿਹਾ ਕਿ ਅਸੀਂ ਇੱਥੇ ਗਿੱਧਾ, ਭੰਗੜਾ, ਬੋਲੀਆਂ ਪਾਈਆਂ ਔਰ ਪੰਜਾਬੀ ਸੂਟ, ਪਰਾਂਦੇ, ਫੁਲਕਾਰੀਆਂ, ਟਿੱਕੇ ਲੈ ਕੇ ਅਸੀਂ ਇੱਥੇ ਗਿੱਧੇ ਪਾਏ, ਪਰਫੋਰਮੈਂਸ ਕੀਤੀ। ਸਾਨੂੰ ਬਹੁਤ ਵਧੀਆ ਲੱਗ ਰਿਹਾ। ਸਾਨੂੰ ਚਾਹੀਦਾ ਕਿ ਇੱਦਾਂ ਹੀ ਸਾਰੇ ਨੂੰ ਚਾਹੀਦਾ ਕਿ ਗਿੱਧੇ ਭੰਗੜੇ ਪੈਂਦੇ ਰਹਿਣ ਸਾਡੇ ਪੰਜਾਬ ਦੇ ਵਿੱਚ, ਤਾਂ ਸਾਨੂੰ ਸੱਭਿਆਚਾਰ ਇੱਦਾਂ ਹੀ ਸਾਡਾ ਜਿਉਂਦਾ ਰਹੇਗਾ, ਕਿਉਂਕਿ ਵਿਦੇਸ਼ਾਂ ਵਿੱਚ ਵੀ ਜਾ ਕੇ ਲੋਕ ਇਸ ਚੀਜ਼ ਨੂੰ, ਤੀਜ ਨੂੰ ਸੈਲੀਬ੍ਰੇਟ ਕਰਦੇ ਆ, ਤਾਂ ਅਸੀਂ ਪੰਜਾਬ ਦੇ ਵਿੱਚ ਰਹਿ ਕੇ ਕਿਉਂ ਨਾ ਇਸ ਚੀਜ਼ ਨੂੰ ਮਨਾਇਆ ਜਾਵੇ।